ਰਾਜਨੀਤੀ ਵੀ ਕੈਸੀ ਖੇਡ ਹੈ, ਕਿਸੇ ਸਮੇਂ ਦੁਸ਼ਮਣ ਰਹੇ ਕਦੋਂ ਦੋਸਤ ਬਣ ਜਾਣ ਅਤੇ ਕਦੋਂ ਦੋਸਤ ਦੁਸ਼ਮਣ ਬਣ ਜਾਣ, ਰਾਜਨੀਤੀ 'ਚ ਇਸ ਦੀ ਸਮਝ ਪਾਉਣੀ ਬੜੀ ਔਖੀ ਹੈ। ਅਜਿਹਾ ਹੀ ਕੁਝ ਅਕਾਲੀ ਦਲ 'ਚ ਚੱਲ ਰਿਹਾ। ਸੁਖਬੀਰ ਸਿੰਘ ਬਾਦਲ ਦੇ ਖਿਲਾਫ ਅਕਾਲੀ ਦਲ ਦੇ ਦੋ ਧੜੇ ਇਕਜੁੱਟ ਹੋ ਗਏ ਨੇ। ਦੋ ਧੜੇ ਜਿਨ੍ਹਾਂ ਦੀ ਆਪਸ 'ਚ ਕਦੀ ਨਹੀਂ ਬਣੀ, ਜਿਹੜੇ ਆਪਸ 'ਚ ਇੱਕ ਦੂਜੇ ਦੇ ਖਿਲਾਫ ਜਿਹੜਾ ਉਹ ਕਹਿ ਲਈਏ ਕਿ ਇੱਟ ਕੁੱਤੇ ਵਾਲਾ ਵੈਰ ਰੱਖਦੇ ਰਹੇ। ਇਹ ਦੋ ਧੜੇ ਕਿਹੜੇ ਨੇ? ਕੀ ਜਿਹੜੀ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਘੇਰਾਬੰਦੀ ਕੀਤੀ ਜਾ ਰਹੀ ਹੈ ਇਹਨਾਂ ਧੜਿਆਂ ਵੱਲੋਂ, ਆਖਰਕਾਰ ਅਕਾਲੀ ਸਿਆਸਤ ਦੇ ਵਿੱਚ ਇਹ ਧੜੇ ਵੱਡਾ ਤੂਫਾਨ ਕੀ ਲਿਆ ਸਕਦੇ ਆ? ਇਸ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਸ਼੍ਰੋਮਣੀ ਅਕਾਲੀ ਦਲ ਨੇ ਆਪਣੀ ਪਹਿਲੀ ਸੂਚੀ ਜਿਹੜੀ ਹੈ ਲੋਕ ਸਭਾ ਉਮੀਦਵਾਰਾਂ ਦੀ ਜਾਰੀ ਕੀਤੀ ਹੈ, ਜਿਸ ਦੇ ਵਿੱਚ ਉਹਨਾਂ ਨੇ ਸੰਗਰੂਰ ਤੋਂ ਪਰਮਿੰਦਰ ਸਿੰਘ ਢੀਂਡਸਾ ਦੀ ਥਾਂ ਤੇ ਇਕਬਾਲ ਸਿੰਘ ਝੁੰਦਾ ਨੂੰ ਜਿਹੜਾ ਉਹ ਮੈਦਾਨ 'ਚ ਉਤਾਰ ਦਿੱਤਾ। ਕਿਸੇ ਸਮੇਂ ਇੱਕ ਮੈਂ ਪਹਿਲਾਂ ਵੀ ਤੁਹਾਨੂੰ ਖਬਰ ਦਿੱਤੀ ਸੀ ਕਿ ਕਿਸੇ ਸਮੇਂ ਇਕਬਾਲ ਸਿੰਘ ਝੁੰਦਾ ਜਿਹੜੇ ਆ ਉਹ ਸੁਖਦੇਵ ਸਿੰਘ ਢੀਂਡਸਾ ਦੇ ਖਾਸਮ ਖਾਸ ਸਨ ਅਤੇ ਖਾਸ ਸਿਪਾਹ ਸਲਾਰ ਸਨ। ਉਹ ਉਹਨਾਂ ਦੇ ਲਈ ਅੱਗੇ ਹੋ ਕੇ ਲੜਾਈ ਲੜਦੇ ਸੀ। ਬਰਨਾਲਾ ਪਰਿਵਾਰ ਦੇ ਖਿਲਾਫ ਜਿਹੜੀ ਢੀਂਡਸਾ ਪਰਿਵਾਰ ਦੀ ਲੜਾਈ ਸੀ, ਜਾਂ ਕਹਿ ਲਈਏ ਬਰਨਾਲਾ ਧੜੇ ਦੇ ਖਿਲਾਫ ਜਿਹੜੀ ਢੀਂਡਸਾ ਧੜੇ ਦੀ ਲੜਾਈ ਸੀ, ਉਹਦੇ ਉਹ ਇੱਕ ਅਹਿਮ ਮੋਹਰੇ ਸਨ। ਗਗਨਜੀਤ ਸਿੰਘ ਬਰਨਾਲਾ ਨੂੰ ਧੂਰੀ ਤੋਂ ਦੂਜੀ ਵਾਰ ਇਲੈਕਸ਼ਨ ਹਰਾਉਣਾ ਅਤੇ ਪਹਿਲੀ ਵਾਰ ਦੀ ਇਲੈਕਸ਼ਨ ਦੇ ਵਿੱਚ ਵੱਡੀ ਚੁਣੌਤੀ ਬਣਨਾ, ਇਹ ਇਕਬਾਲ ਸਿੰਘ ਝੁੰਦਾ ਨੇ ਸੁਖਦੇਵ ਸਿੰਘ ਢੀਂਡਸਾ ਦੇ ਥਾਪੜੇ ਦੇ ਨਾਲ ਕੀਤਾ ਸੀ। ਪਰ ਹੁਣ ਸੁਖਦੇਵ ਸਿੰਘ ਢੀਂਡਸਾ ਦੇ ਪੁੱਤਰ ਪਰਮਿੰਦਰ ਸਿੰਘ ਢੀਂਡਸਾ ਨੂੰ ਸ਼੍ਰੋਮਣੀ ਅਕਾਲੀ ਦਲ ਨੇ ਸੰਗਰੂਰ ਤੋਂ ਟਿਕਟ ਨਹੀਂ ਦਿੱਤੀ। ਟਿਕਟ ਨਾ ਦੇਣ ਦੇ ਕਾਰਨ ਜਿਹੜਾ ਵੱਡਾ ਰੋਸ ਪਾਇਆ ਜਾ ਰਿਹਾ। ਪਰ ਸਭ ਤੋਂ ਵੱਡੀ ਤੇ ਹੈਰਾਨ ਕਰਨ ਵਾਲੀ ਗੱਲ ਸੰਗਰੂਰ ਦੇ ਸਿਆਸੀ ਹਲਕਿਆਂ 'ਚ ਇਹ ਹੈ ਕਿ ਪਰਮਿੰਦਰ ਸਿੰਘ ਢੀਂਡਸਾ ਦੀ ਟਿਕਟ ਤੋਂ ਨਾਰਾਜ਼ ਤਾਂ ਢੀਂਡਸਾ ਧੜਾ ਸੀ, ਪਰ ਨਾਲ ਲੱਗਦਾ ਹੀ ਉਹਨਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਆ ਕੇ ਖੜ ਗਿਆ ਬਰਨਾਲਾ ਧੜਾ। ਬੇਸ਼ੱਕ ਇਸ ਸਮੇਂ ਸੁਰਜੀਤ ਸਿੰਘ ਬਰਨਾਲਾ ਇਸ ਦੁਨੀਆ 'ਚ ਨਹੀਂ ਰਹੇ, ਪਰ ਉਹਨਾਂ ਦਾ ਪਰਿਵਾਰ ਅਤੇ ਉਹਨਾਂ ਦਾ ਧੜਾ ਹਾਲੇ ਵੀ ਅਕਾਲੀ ਦਲ ਦੀ ਸਿਆਸਤ ਅਤੇ ਖਾਸ ਕਰਕੇ ਸੰਗਰੂਰ ਦੀ ਸਿਆਸਤ ਦੇ ਵਿੱਚ ਬੜਾ ਸਰਗਰਮ ਹੈ। ਉਹਨਾਂ ਦੇ ਖਾਸਮ ਖਾਸ ਸਾਬਕਾ ਮੰਤਰੀ, ਦਿੜਬੇ ਤੋਂ ਸਾਬਕਾ ਵਿਧਾਇਕ ਰਹੇ ਬਲਦੇਵ ਮਾਨ ਹੁਣੀ ਜਿਹੜੇ ਆ ਉਹ ਢੀਂਡਸਾ ਧੜੇ ਦੇ ਮੋਢੇ ਨਾਲ ਮੋਢਾ ਜੋੜ ਕੇ ਤੁਰਿਆ। ਚਰਚਾਵਾਂ ਇਹ ਵੀ ਨੇ ਕਿ ਇਸ ਧੜੇ ਦੇ ਵੱਲੋਂ ਵੱਡੀ ਕਾਰਵਾਈ ਪਾਈ ਜਾ ਰਹੀ ਹੈ। ਸੁਖਬੀਰ ਸਿੰਘ ਬਾਦਲ ਦੀ ਘੇਰਾਬੰਦੀ ਅਤੇ ਇਕਬਾਲ ਸਿੰਘ ਝੁੰਦਾ ਨੂੰ ਠਿੱਬੀ ਲਾਉਣ ਦਾ ਕੰਮ ਬਰਨਾਲਾ ਧੜਾ ਕਰਨ ਦੇ ਲਈ ਤਿਆਰ ਹੈ। ਕਿਸੇ ਸਮੇਂ ਪ੍ਰਕਾਸ਼ ਸਿੰਘ ਬਾਦਲ ਨੇ ਸੁਖਦੇਵ ਸਿੰਘ ਢੀਂਡਸਾ ਨੂੰ ਸੰਗਰੂਰ ਦੇ ਵਿੱਚ ਇੰਨਾ ਕੁ ਮਜ਼ਬੂਤ ਇਸ ਕਰਕੇ ਕੀਤਾ ਸੀ ਕਿ ਜਿਹੜਾ ਬਰਨਾਲਾ ਧੜੇ ਨੂੰ ਜਿਹੜੀ ਹੈ ਠਿੱਬੀ ਲਾਈ ਜਾ ਸਕੇ, ਸੁਰਜੀਤ ਸਿੰਘ ਬਰਨਾਲਾ ਦੇ ਲਈ ਸਿਆਸੀ ਰੁਕਾਵਟ ਪਾਰਟੀ ਦੇ ਅੰਦਰ ਪੈਦਾ ਕੀਤੀ ਜਾ ਸਕੇ। ਪਰ ਜਿਹੜਾ ਪ੍ਰਕਾਸ਼ ਸਿੰਘ ਬਾਦਲ ਨੇ ਕਿਸੇ ਸਮੇਂ ਨਹੀਂ ਸੋਚਿਆ ਹੋਣਾ ਕਿ ਇਹ ਧੜੇ ਜਿਹੜੇ ਉਹਨਾਂ ਨੇ ਕ੍ਰੀਏਟ ਕੀਤੇ ਹੈ ਉਹ ਉਹਨਾਂ ਦੇ ਪੁੱਤ ਦੀ ਸਿਆਸਤ ਦੇ ਲਈ ਕਿੱਡੇ ਘਾਤਕ ਸਿੱਧ ਹੋਣਗੇ, ਕਿਉਂਕਿ ਆਉਂਦੇ ਦਿਨਾਂ ਦੇ ਅੰਦਰ ਦੋਵੇਂ ਧੜੇ ਇਕੱਠੇ ਹੋ ਗਏ, ਹੋਈ ਗਏ। ਹੁਣ ਜਾ ਰਹੇ ਵਾਲਾ ਪ੍ਰਸ਼ਨ ਤਾਂ ਖਤਮ ਹੋ ਚੁੱਕਿਆ ਹੈ, ਕਿਉਂਕਿ ਜੋ ਮੀਟਿੰਗ ਸੁਖਦੇਵ ਸਿੰਘ ਢੀਂਡਸਾ ਨੇ ਚੰਡੀਗੜ੍ਹ 'ਚ ਸੱਦੀ ਸੀ, ਉੱਥੇ ਬਲਦੇਵ ਸਿੰਘ ਮਾਨ ਅਤੇ ਗਗਨਜੀਤ ਬਰਨਾਲਾ ਦੀ ਮੌਜੂਦਗੀ ਸੀ। ਇਸ ਮੌਜੂਦਗੀ ਨੇ ਕੰਨ ਖੜੇ ਕਰ ਦਿੱਤੇ ਇਕਬਾਲ ਸਿੰਘ ਝੁੰਦਾ ਧੜੇ ਦੇ ਅਤੇ ਸੁਖਬੀਰ ਸਿੰਘ ਬਾਦਲ ਹੋਰਾਂ ਦੇ, ਕਿ ਆਖਰਕਾਰ ਇਹ ਜਿਹੜਾ ਸੂਰਜ ਅੱਜ ਦੂਜੀ ਦਿਸ਼ਾ ਚੋਂ ਕਿਵੇਂ ਚੜ੍ਹ ਆਇਆ। ਇਸ ਦੋਵਾਂ ਧੜਿਆਂ ਦੇ ਇਕੱਠੇ ਹੋਣ ਨਾਲ ਸੰਗਰੂਰ ਦੀ ਸਿਆਸਤ 'ਚ ਤਾਂ ਫਰਕ ਪੈਣਾ ਹੀ ਪੈਣਾ, ਪਰ ਸੁਖਬੀਰ ਸਿੰਘ ਬਾਦਲ ਨੂੰ ਵੱਡੀ ਠਿੱਬੀ ਲੱਗ ਸਕਦੀ ਹੈ। ਜਦੋਂ ਸੁਖਦੇਵ ਸਿੰਘ ਢੀਂਡਸਾ ਪਾਰਟੀ ਤੋਂ ਅਲੱਗ ਹੋ ਕੇ ਸੰਯੁਕਤ ਅਕਾਲੀ ਦਲ ਬਣਾਉਂਦੇ ਆ, ਅਕਾਲੀ ਦਲ ਸੰਯੁਕਤ ਬਣਾਉਂਦੇ ਆ, ਤਾਂ ਉਸ ਸਮੇਂ ਬਰਨਾਲਾ ਧੜਾ ਸੁਖਬੀਰ ਸਿੰਘ ਬਾਦਲ ਦੇ ਨਾਲ ਡਟ ਕੇ ਖੜ ਗਿਆ ਸੀ। ਪਰ ਹੁਣ ਪਰਮਿੰਦਰ ਸਿੰਘ ਢੀਂਡਸਾ ਦੀ ਟਿਕਟ ਕੱਟੇ ਜਾਣ ਤੋਂ ਬਾਅਦ ਬਰਨਾਲਾ ਧੜੇ ਦੀ ਆਖਰ ਐਡੀ ਸਰਗਰਮੀ ਕਿਉਂ ਤੇਜ਼ ਹੋ ਗਈ? ਉਹਦੇ ਪਿੱਛੇ ਦੀ ਇੱਕ ਵਜ੍ਹਾ ਸਾਫ਼ ਹੈ ਕਿ ਬਰਨਾਲਾ ਧੜਾ ਇਕਬਾਲ ਸਿੰਘ ਝੁੰਦਾ ਤੋਂ ਜਿਹੜਾ 2007 ਅਤੇ 2002 ਦੀਆਂ ਵਿਧਾਨ ਸਭਾ ਵਾਲਾ ਬਦਲਾ ਲੈਣਾ ਚਾਹੁੰਦਾ ਹੈ। 2002 ਦੀਆਂ ਵਿਧਾਨ ਸਭਾ ਵਾਲਾ ਵੀ ਅਤੇ 2000 ਜਿਹੜੀ 15 ਚ ਬਾਈ ਇਲੈਕਸ਼ਨ ਹੋਈ ਧੂਰੀ ਤੋਂ, ਜਿੱਥੇ ਸੁਰਜੀਤ ਸਿੰਘ ਬਰਨਾਲਾ ਦੇ ਪੋਤਰੇ ਸਿਮਰ ਪ੍ਰਤਾਪ ਬਰਨਾਲਾ ਖੜੇ ਹੋਏ, ਉਹਨਾਂ ਦੀ ਹਾਰ ਦਾ, ਉਹਨਾਂ ਦੀ ਹਾਰ ਹੀ ਨਹੀਂ, ਸ਼ਰਮਨਾਕ ਹਾਰ ਦਾ ਬਦਲਾ ਜਿਹੜਾ ਹੈ ਉਹ ਬਰਨਾਲਾ ਧੜਾ ਇਕਬਾਲ ਸਿੰਘ ਝੁੰਦਾ ਤੋਂ ਲੈਣਾ ਚਾਹੁੰਦਾ ਹੈ, ਕਿਉਂਕਿ ਉਸ ਤਿੰਨਾਂ ਹਾਰਾਂ ਦੇ ਵਿੱਚ ਜਿਹੜੀ ਹੈ ਉਹ ਬਹੁਤ ਵੱਡੀ ਭੂਮਿਕਾ ਇਹਨਾਂ ਦੀ ਰਹੀ ਹੈ। ਬਹੁਤ ਵੱਡੀ ਭੂਮਿਕਾ ਜਿਹੜੀ ਹੈ ਉਹ ਇਕਬਾਲ ਸਿੰਘ ਝੁੰਦਾ ਦੀ ਰਹੀ ਹੈ। ਦੋ ਵਾਰ ਤਾਂ ਇਕਬਾਲ ਸਿੰਘ ਝੁੰਦਾ ਜਿਹੜੇ ਆ ਉਹ ਸਿੱਧੇ ਰੂਪ 'ਚ ਲੜੇ ਬਰਨਾਲਾ ਪਰਿਵਾਰ ਦੇ ਖਿਲਾਫ ਅਤੇ ਇੱਕ ਵਾਰ ਲੁਕਵੇਂ ਤੌਰ ਤੇ। ਬਰਨਾਲਾ ਪਰਿਵਾਰ ਢੀਂਡਸਾ ਧੜੇ ਦੇ ਨਾਲ ਇਸ ਕਰਕੇ ਹੁਣ ਹੱਥ ਮਿਲਾ ਰਿਹਾ, ਕਿਉਂਕਿ ਪਹਿਲਾਂ ਤਾਂ ਇਹ ਬਹੁਤ ਕੱਟੜ ਵਿਰੋਧੀ ਰਿਹਾ, ਇੱਕ ਦੂਜੇ ਨੂੰ ਠਿੱਬੀ ਲਾਉਣ ਦਾ ਕੋਈ ਮੌਕਾ ਨਾ ਬਰਨਾਲਾ ਧੜਾ ਛੱਡਦਾ ਰਿਹਾ, ਨਾ ਸੁਖਦੇਵ ਸਿੰਘ ਢੀਂਡਸਾ ਧੜਾ ਛੱਡਦਾ ਰਿਹਾ। ਸੁਖਦੇਵ ਸਿੰਘ ਢੀਂਡਸਾ ਨੂੰ ਬਰਨਾਲਾ ਧੜੇ ਦੇ ਮੁਕਾਬਲੇ ਜਿਹੜਾ ਪ੍ਰਕਾਸ਼ ਸਿੰਘ ਬਾਦਲ ਦਾ ਥਾਪੜਾ ਹਮੇਸ਼ਾ ਰਿਹਾ। ਸੰਗਰੂਰ ਦੀ ਸਿਆਸਤ ਤੇ ਅਕਾਲੀ ਦਲ ਦੀ ਸਿਆਸਤ ਨੂੰ ਪ੍ਰਭਾਵਿਤ ਕਰ ਰਹੀ ਹੈ। ਸੁਖਬੀਰ ਸਿੰਘ ਬਾਦਲ ਲਈ ਮੁਸ਼ਕਲਾਂ ਖੜੀਆਂ ਹੋ ਗਈਆਂ। ਇੱਕ ਤਾਂ ਇਕਬਾਲ ਸਿੰਘ ਝੁੰਦਾ ਨੂੰ ਸਨਮਾਨਜਨਕ ਵੋਟ ਪਾਉਣੀ ਅਤੇ ਉਹਨਾਂ ਨੂੰ ਚੋਣਾਂ ਦੇ ਮੁਕਾਬਲੇ 'ਚ ਲੈ ਕੇ ਆਉਣਾ, ਦੂਜਾ ਇਹਨਾਂ ਧੜਿਆਂ ਦੇ ਨਾਲ ਜਿਹੜੇ ਹੋਰ ਲੋਕ ਉਹਨਾਂ ਤੋਂ ਟੁੱਟ ਕੇ ਇਸ ਧੜੇ ਦੇ ਨਾਲ ਜਾ ਸਕਦੇ ਆ, ਜਿਹੜਾ ਕਿ ਨਵਾਂ ਧੜਾ ਸੁਰਜੀਤ ਬਰਨਾਲਾ ਤੇ ਸੁਖਦੇਵ ਸਿੰਘ ਢੀਂਡਸਾ ਦਾ ਨਵਾਂ ਧੜਾ ਜਿਹੜਾ ਉਹ ਸੰਗਰੂਰ ਦਾ ਤੇ ਪੰਜਾਬ ਦੀ ਅਕਾਲੀ ਸਿਆਸਤ 'ਚ ਬਣ ਰਿਹਾ, ਉਸ ਨੂੰ ਦੇ ਨਾਲ ਜਾਣੋਂ ਰੋਕਣਾ, ਕਿਉਂਕਿ ਇਹ ਧੜਾ ਸੁਖਬੀਰ ਸਿੰਘ ਬਾਦਲ ਨੂੰ ਬਹੁਤ ਵੱਡੀ ਠਿੱਬੀ ਲਾ ਸਕਦਾ ਹੈ। ਇਹ ਸੁਖਬੀਰ ਸਿੰਘ ਬਾਦਲ ਨੂੰ ਪਤਾ ਠਿੱਬੀ ਕਿਵੇਂ ਲਾ ਸਕਦਾ ਹੈ। ਇਸ ਸਮੇਂ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੀ ਅਗਵਾਈ ਕਰ ਰਹੇ ਨੇ। ਜੇਕਰ ਸੁਖਦੇਵ ਸਿੰਘ ਢੀਂਡਸਾ ਦਾ ਧੜਾ ਤੇ ਬਰਨਾਲਾ ਧੜਾ ਇਕੱਠੇ ਹੋ ਜਾਂਦੇ ਆ ਤਾਂ ਪੈਰਲਲ ਇੱਕ ਸਟਰੋਂਗ ਧੜਾ ਜਿਹੜਾ ਉਹ ਆ ਕੇ ਖੜਾ ਹੋ ਜਾਣਾ। ਸਟਰੋਂਗ ਧੜਾ ਜਦੋਂ ਮਜ਼ਬੂਤ ਧੜਾ ਆਊਗਾ ਤਾਂ ਉਹ ਮਜ਼ਬੂਤ ਧੜਾ ਇੱਕ ਚੁੰਬਕ ਦਾ ਕੰਮ ਕਰੂਗਾ, ਜਿਹੜਾ ਹੋਰ ਛੋਟੇ ਤੇ ਵੱਡੇ ਧੜਿਆਂ ਨੂੰ ਆਪਣੇ ਨਾਲ ਲਾਉਣ 'ਚ ਕਾਮਯਾਬ ਹੋ ਜਾਊਗਾ। ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਲਈ ਆਉਂਦੇ ਦਿਨ ਬੜੇ ਔਖੇ ਨੇ, ਕਿਉਂਕਿ ਵੱਡੀ ਬਗਾਵਤ ਦੋ ਵੱਡੇ ਸਿਆਸੀ ਧੜਿਆਂ ਵੱਲੋਂ, ਅਕਾਲੀ ਦਲ ਦਿਆਂ ਵੱਲੋਂ ਕੀਤੀ ਜਾ ਰਹੀ ਹੈ। ਇਹ ਬਗਾਵਤ ਦੀਆਂ ਹਜੇ ਚੰਗਿਆੜੀਆਂ ਸੁਗਲਣੀਆਂ ਸ਼ੁਰੂ ਹੋਈਆਂ ਨੇ। ਆਉਂਦੇ ਦਿਨਾਂ ਦੇ ਵਿੱਚ ਇਸ ਬਾਰੇ ਤੁਹਾਨੂੰ ਇੱਕ ਹੋਰ ਵੱਡੀ ਅਪਡੇਟ ਦਵਾਂਗੇ ਕਿ ਇਹ ਧੜਾ ਹੋਰ ਕਿਹੜੀ ਗੇਮ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਪਾਉਣ ਜਾ ਰਿਹਾ ਹੈ। ਉਸ ਬਾਰੇ ਚੀਜ਼ਾਂ ਇਕੱਠੀਆਂ ਕਰਨੀਆਂ ਸ਼ੁਰੂ ਕੀਤੀਆਂ ਨੇ। ਜਿਵੇਂ ਹੀ ਚੀਜ਼ਾਂ ਪੱਕੀਆਂ ਹੋ ਜਾਂਦੀਆਂ ਨੇ, ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਸੁਖਬੀਰ ਸਿੰਘ ਬਾਦਲ ਦੇ ਲਈ ਇਸ ਸਮੇਂ ਅਕਾਲੀ ਦਲ ਦੀ ਸਿਆਸਤ ਨੂੰ ਅੱਗੇ ਵਧਾਉਣਾ, ਸ਼੍ਰੋਮਣੀ ਅਕਾਲੀ ਦਲ ਨੂੰ ਆਪਣੀ ਅਗਵਾਈ 'ਚ ਰੱਖਣਾ ਜਿਹੜਾ ਬੜਾ ਔਖਾ ਹੈ। ਇਹ ਸਿੱਧਾ ਤਾਂ ਸਿੱਧਾ ਹਮਲਾ ਇਹ ਧੜਾ ਜਿਹੜਾ ਹੁਣ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਤੇ ਕਰੇਗਾ ਅਤੇ ਸੁਖਬੀਰ ਸਿੰਘ ਬਾਦਲ ਜਿਹੜੇ ਆ ਹੁਣ ਇਸ ਸਮੇਂ ਆਪਣੀ ਪ੍ਰਧਾਨਗੀ ਬਚਾਉਣ ਦੇ ਚੱਕਰ 'ਚ ਜਿਹੜਾ ਉਹ ਉਲਝਦੇ ਹੋਏ ਤੁਹਾਨੂੰ ਕੁਝ ਦਿਨਾਂ ਦੇ ਵਿੱਚ ਵਿਖਾਈ ਦੇਣਗੇ।